ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ।
ਅੱਜ ਸੈਕਟਰੀਏਟ ਦਾ ਘਿਰਾਓ ਕੀਤਾ ਗਿਆ, ਕੀ ਕਾਰਨ ਹੈ?
ਦੇਖੋ, ਲਗਾਤਾਰ ਹੋ ਗਏ, ਤੁਹਾਨੂੰ ਵੀ ਪਤਾ, ਤੁਸੀਂ ਵੀ ਸਾਡੇ ਨਾਲ ਹੀ ਸੰਘਰਸ਼ ਦੇ ਮੈਦਾਨ 'ਚ ਹੀ ਹੋ। ਧੰਨਵਾਦ ਪਹਿਲਾਂ ਤਾਂ ਤੁਹਾਡਾ, ਕਿਉਂਕਿ ਤੁਹਾਨੂੰ ਪਤਾ ਹੈ ਆਦਰਸ਼ ਸਕੂਲ ਚੌਕੇ ਦੇ ਮਾਮਲੇ ਦੇ ਵਿੱਚ ਫੜੇ ਹੋਏ ਪੰਜ ਅਪ੍ਰੈਲ ਤੋਂ ਸਾਡੇ ਦੋ ਆਗੂ ਜੇਲ੍ਹ ਦੇ ਵਿੱਚ ਬੰਦ ਆ, ਬਲਦੇਵ ਸਿੰਘ ਚੌਕੇ ਤੇ ਸਗਨਦੀਪ ਜਿਉਂਦ। ਸਗਨਦੀਪ ਦੀ ਮਾਂ ਮਰੀ ਨੂੰ ਅੱਜ ਪੂਰੇ ਨੌਂ ਦਿਨ ਹੋ ਗਏ, ਦਸ ਤਰੀਕ ਦੀ ਉਹਦੀ ਡੈਥ ਹੋਈ ਹੋਈ ਹੈ। ਗਿਆਰਾਂ ਨੂੰ ਫੈਸਲਾ ਕਰਕੇ ਬਾਰਾਂ ਤੋਂ ਲਗਾਤਾਰ ਅਸੀਂ ਡੀਸੀ ਦਫ਼ਤਰ ਦੇ ਅੱਗੇ ਰੋਸ ਮਾਰਚ ਕਰਦੇ ਆ, ਨਾਲ ਧਰਨਾ ਲਾਈ ਬੈਠੇ ਆ। ਅੱਜ ਜਦੋਂ ਸਾਡੀ ਕਿਸੇ ਪਾਸੋਂ ਸੁਣਵਾਈ ਨਾ ਹੋਈ ਤਾਂ ਅਸੀਂ ਉਹਨਾਂ ਆਗੂਆਂ ਨੂੰ ਰਿਹਾ ਕਰਾਉਣ ਖਾਤਰ ਡੀਸੀ ਦਫ਼ਤਰ ਦਾ ਘਿਰਾਓ ਕੀਤਾ।
ਜੇ ਨਾ ਫਿਰ ਵੀ ਕੋਈ ਨਾ ਸੁਣਵਾਈ ਹੋਈ, ਫਿਰ ਅਗਲਾ
ਦੇਖੋ, ਇਦੋਂ ਅਗਲਾ ਐਕਸ਼ਨ ਦੇਖ ਲਾਂਗੇ ਫਿਰ ਸਾਡਾ ਕਹਾ ਜੇ ਨਹੀਂ ਸੁਣਨਗੇ। ਸਾਡੇ ਕੋਲੇ ਦੇਖੋ, ਪਹਿਲੇ ਦਿਨ ਅਸੀਂ ਆਏ ਆ, ਛੋਟਾ ਜਿਹਾ ਮਾਰਚ ਕੀਤਾ ਇੱਥੇ ਪਾਵਰ ਹਾਊਸ ਤੋਂ ਹੀ ਮੁੜ ਆਏ। ਅਗਲੇ ਦਿਨ ਅਸੀਂ ਆਈਟੀਆਈ ਚੌਂਕ ਤੱਕ ਵਗ ਗਏ, ਉਦੋਂ ਅਗਲੇ ਦਿਨ ਅਸੀਂ ਅੱਡੇ ਮੂਹਰੇ ਜਾ ਕੇ ਸਾਰੇ ਲੋਕਾਂ ਨੂੰ ਦੱਸਤਾ। ਇਸੇ ਤਰ੍ਹਾਂ ਸਾਡੇ ਐਕਸ਼ਨਾਂ ਦੇ ਵੀ ਉਹੋ ਜਿਹੇ ਪ੍ਰੋਗਰਾਮ ਅਸੀਂ ਉਦੋਂ ਵੱਧ ਹੋਰ ਕਰ ਸਕਦੇ ਹੁੰਦੇ ਆ। ਅੱਜ ਸਾਡਾ ਰੋਸ ਗੁੱਸਾ ਜਿਹੜਾ, ਕਿਉਂਕਿ ਡੀਸੀ ਨੇ ਹਲੇ ਤੱਕ ਸਾਡੀ ਗੱਲ ਨਹੀਂ ਸੁਣੀ। ਮਸਲਾ ਹੱਲ ਕਰਨਾ ਤਾਂ ਦੂਰ ਦੀ ਗੱਲ ਹੈ ਨਾ। ਹੁਣ ਡੀਸੀ ਦੇ ਬਾਹਰ ਚ ਬੈਠੇ ਅਸੀਂ, ਡੀਸੀ ਜ਼ਿਲ੍ਹੇ ਦਾ ਮਾਲਕ ਹੈ, ਇਦੋਂ ਉੱਤੇ ਤਾਂ ਕੋਈ ਅਫਸਰ ਨਹੀਂ ਹੁੰਦਾਗਾ। ਡੀਸੀ ਨੇ ਮਸਲੇ ਹੱਲ ਕਰਨੇ ਆ ਤੇ ਡੀਸੀ ਉਹ ਕਹਿੰਦੇ ਹੁੰਦੇ ਅਸੀਂ ਚੱਲ ਚੱਲ ਕੇ ਲੋਕਾਂ ਕੋਲ ਜਾਂਦੇ ਆ, ਤੇ ਲੋਕ ਬਾਰਾਂ ਤਰੀਕ ਤੋਂ ਲਗਾਤਾਰ ਇਹਦੇ ਬਾਹਰ ਚ ਬੈਠੇ ਆ, ਹਲੇ ਤੱਕ ਸਾਡੀ ਗੱਲ ਹੀ ਨਹੀਂ ਸੁਣੀ। ਇਹਦੇ ਰੋਸ ਵਜੋਂ ਅਸੀਂ ਇਹ ਜੇ ਹਜੇ ਵੀ ਨਹੀਂ ਸੁਣਨਗੇ ਤਾਂ ਸਾਡੇ ਕੋਲੇ ਸੰਘਰਸ਼ ਹੈ, ਇਦੋਂ ਹੋਰ ਸੰਘਰਸ਼ ਨੂੰ ਹੋਰ ਕਰੜਾ ਕਰ ਲਾਂਗੇ, ਹੋਰ ਤਿੱਖਾ ਕਰ ਲਾਂਗੇ। ਹੋਰ ਕਿਹੜੀ ਸ਼ਕਲ ਦੇ ਨਾਲ ਆਪਣੀ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰ ਸਕਦੇ ਹਾਂ, ਸਰਕਾਰ ਦੀ ਸਿਆਸੀ ਬਦਨਾਮੀ ਕਰ ਸਕਦੇ ਹਾਂ। ਸਾਡੇ ਕੋਲੇ ਰੋਣ ਪਿੱਟਣ ਹੀ ਹੁੰਦਾ, ਇਹਨੂੰ ਰੋਣ ਪਿੱਟਣ ਕਹਿ ਲਓ, ਸਾਡਾ ਸੰਘਰਸ਼ ਕਹਿ ਲਓ। ਸਾਡੇ ਕੋਲ ਇਹ ਅਜੇ ਇੱਥੇ ਵੀ ਨਾ ਸੁਣਨਗੇ, ਇਦੋਂ ਅਗਲਾ ਅਸੀਂ ਕੋਈ ਹੋਰ ਪੁਆਇੰਟ ਚੁਣ ਲਾਂਗੇ।
ਅਦਾਲਤ ਦੇ ਵਿੱਚ ਕੋਈ ਛੁੱਟੀ ਵਾਸਤੇ ਜਾਂ ਰਿਹਾਈ ਵਾਸਤੇ ਐਪਲੀਕੇਸ਼ਨ ਲਾਈ ਗਈ?
ਅਸੀਂ ਸੈਸ਼ਨ ਕੋਰਟ ਦੇ ਵਿੱਚ ਲਾਈ, ਜਿਹਨੂੰ ਕੱਚੀ ਜ਼ਮਾਨਤ ਕਹਿੰਦੇ ਆ ਵੀ ਕੱਚੀ ਜ਼ਮਾਨਤ ਕਰ ਦਿਓ ਕੁਝ ਦਿਨਾਂ ਲਈ, ਉਹ ਆਪਦੀ ਮਾਂ ਦੀ ਕਿਰਿਆ ਕਰਮਾ ਜਿਹੜੀਆਂ ਕੋਈ ਅੰਤਮ ਰਸਮਾਂ ਉਹ ਕਰ ਲਵੇ। ਸੈਸ਼ਨ ਜੱਜ ਨੇ ਰੱਦ ਕਰਤੀ। ਹੁਣ ਅਸੀਂ ਅੱਜ ਹਾਈ ਕੋਰਟ 'ਚ ਵੀ ਗਏ ਹੋਏ ਆ। ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਘੱਟੋ ਘੱਟ ਕੱਚੀ ਜ਼ਮਾਨਤ ਹਾਈ ਕੋਰਟ 'ਚੋਂ ਕਰਾ ਦਿਓ। ਜੱਜ ਸਾਹਿਬ ਤਾਂ ਕਹਿੰਦੇ ਸੀ ਮੇਰੇ ਵੱਸ ਦੀ ਗੱਲ ਨਹੀਂ, ਉਹ ਤਾਂ ਵੱਸ ਹੁੰਦੀ ਹੈ। ਪਹਿਲਾਂ ਸਾਡੇ ਕੋਲੇ ਅਨੇਕਾਂ ਉਦਾਹਰਨਾਂ ਹੈ। ਇਸੇ ਤਿੰਨ ਸੌ ਸੱਤ ਦੇ ਕੇਸ ਦੇ ਵਿੱਚ ਦੋ ਹਜ਼ਾਰ ਦੇ ਵਿੱਚ, ਅੱਜ ਪੱਚੀ ਸਾਲ ਪਹਿਲਾਂ ਸਾਡਾ ਬਾਘ ਸਿੰਘ ਸੀਗਾ ਜੇਠੂ ਕੇ, ਭੋਲਾ ਬੁੱਗਰ ਸੀ, ਉਹਨਾਂ ਦੀ ਐਂ ਤੇ ਕੱਚੀ ਜ਼ਮਾਨਤ ਕਰੀ, ਉਦੋਂ ਨਾਲੇ ਚਾਚੇ ਦੀ ਮੌਤ ਹੋਈ ਸੀ, ਇਹ ਤਾਂ ਸਕੀ ਮਾਂ ਦੀ ਮੌਤ ਹੋਈ ਹੈ। ਇਸ ਕਰਕੇ ਅਸਲ ਵਿੱਚ ਜਾਣਬੁੱਝ ਕੇ ਸਰਕਾਰ ਦੀ ਸਹਿ ਤੇ ਐਵੇਂ ਜਿਵੇਂ ਸਾਰੀਆਂ ਅਦਾਲਤਾਂ ਦਾ ਇਹੋ ਹਾਲ ਹੋਇਆ ਪਿਆ, ਇਹ ਪ੍ਰਸ਼ਾਸਨ ਦਾ ਹਾਲ ਹੋਇਆ ਪਿਆ, ਜਾਣੀ ਸਾਡੇ ਬੰਦਿਆਂ ਨੂੰ ਬਿਨਾਂ ਵਜ੍ਹਾ ਅੰਦਰ ਰੱਖਿਆ ਹੋਇਆ।
ਡੀਸੀ ਨਾਲ ਕੋਈ ਮੀਟਿੰਗ ਹੋਈ ਹੈ?
ਨਹੀਂ, ਡੀਸੀ ਨੇ ਹਲੇ ਤੱਕ ਕੋਈ ਮੀਟਿੰਗ ਨਹੀਂ ਕਰੀ। ਅੱਜ ਸਾਨੂੰ ਸੱਦਾ ਪੱਤਰ ਜ਼ਰੂਰ ਆਇਆ ਸੀ। ਅੱਜ ਅਸੀਂ ਜੇ ਕਰਦਾ, ਅਸੀਂ ਮੀਟਿੰਗ ਨੂੰ ਤਾਂ ਤਿਆਰ ਆ, ਮੀਟਿੰਗ ਤਾਂ ਕਰਨੀ ਹੈ। ਜੇ ਸ- ਸੱਦਣਗੇ ਜ਼ਰੂਰ ਮੀਟਿੰਗ ਕਰਾਂਗੇ, ਮੀਟਿੰਗ ਦੇ ਵਿੱਚ ਆਪਦੀ ਗੱਲ ਰੱਖਾਂਗੇ। ਉਹਨਾਂ ਨੇ ਕਹਾ ਮਸਲਾ ਹੱਲ ਕਰਾਉਣਾ, ਜੇ ਹੱਲ ਕਰਾਉਂਦੇ ਆ ਵਧੀਆ ਗੱਲ ਹੈ, ਨਹੀਂ ਹੱਲ ਕਰਾਉਂਦੇ ਸਾਡੇ ਕੋਲ ਸੰਘਰਸ਼ ਹੈ।
ਅੱਗੇ ਛੱਬੀ ਜਨਵਰੀ ਆ ਰਹੀ ਹੈ, ਉਸ ਨੂੰ ਕਿਸ ਤਰੀਕੇ ਦੇਖ ਰਹੇ ਹੋਗੇ? ਫੈਸਲਾ ਤੁਹਾਡਾ ਹੋ ਨਹੀਂ ਰਿਹਾ ਹੈਗਾ, ਉਸ ਦਿਨ ਕਿਸ ਤਰ੍ਹਾਂ ਦਾ ਐਕਸ਼ਨ ਹੋਵੇਗਾ?
ਦੇਖੋ, ਛੱਬੀ ਜਨਵਰੀ ਨੂੰ ਤਾਂ ਸਾਡਾ ਪਹਿਲਾਂ ਇੱਕ ਕੇਂਦਰ ਪੱਧਰ ਤੇ ਸਾਡਾ ਐਲਾਨ ਆਉਂਦਾ ਹੀ ਹੁੰਦਾ ਹੈ। ਐਸਕੇਐਮ ਦਾ ਕੇਂਦਰ ਪੱਧਰ ਤੇ ਟਰੈਕਟਰ ਮਾਰਚ ਹੁੰਦਾ ਛੱਬੀ ਜਨਵਰੀ ਨੂੰ, ਉਹ ਸਾਡਾ ਕਰਾਂਗੇ ਅਸੀਂ। ਐਸਕੇਐਮ ਦਾ ਸੱਦਾ ਆਇਆ ਹੋਇਆ, ਉਹ ਨਾਲੋਂ ਨਾਲ ਉਹ ਵੀ ਕਰਾਂਗੇ।
ਹੌਲੀ ਹੌਲੀ ਯਾਰ।